ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ Punjabi preet Gallery malout ਤੋਂ। ਸੂਟ ਲੈ ਕੇ ਆਏ ਹਾਂ ਬੜੇ ਹੀ ਪਿਆਰੇ ਜੀ ਤੁਹਾਡੇ ਲਈ ਆਫਰ ਦੇ ਵਿੱਚ ਹੈ। ਮਸ਼ੀਨ ਵਰਕ ਵਾਲੇ ਸਾਰੇ ਸੂਟ ਆਫਰਸ ਦੇ ਵਿੱਚ ਕੱਢੇ ਨੇ ਆਪਾਂ। ਫਸਟ ਤੁਸੀਂ ਦੇਖ ਰਹੇ ਹੋ ਜੋਰਜੱਟ ਦਾ ਸੂਟ ਹੈ, ਤਾਂ ਬਹੁਤ ਹੀ ਸੋਹਣੇ ਪੈਨਲਸ ਬਣੇ ਹੈ ਐਂਡ ਘੇਰਾ ਬਣਿਆ ਹੋਇਆ ਹੈਗਾ। ਪੈਨਲਸ ਦੇ ਵਿੱਚ ਬੂਟੀ ਹੈ ਐਂਡ ਘੇਰਾ ਹੈਗਾ ਤੇ ਪਿਓਰ ਸੌਫਟ ਜੋਰਜੱਟ ਰਹਿਣ ਵਾਲੀ ਹੈ ਤੇ ਇਸ ਦੇ ਸਲੀਵਸ ਤੇ ਵੀ ਵਰਕ ਹੈ, ਤੁਸੀਂ ਦੇਖ ਸਕਦੇ ਹੋ ਇਹ ਸਲੀਵਸ ਤੇ ਵਰਕ ਹੈਗਾ ਤੇ ਸੂਟ ਦੀ ਲੁੱਕ ਵੀ ਤੁਸੀਂ ਚੈੱਕ ਕਰ ਸਕਦੇ ਹੋ। ਇਹ ਸਾਰੇ ਜੋ ਸੂਟ ਅੱਜ ਆਪਾਂ ਦਿਖਾਉਣ ਜਾ ਰਹੇ ਹਾਂ, ਸਾਰੇ ਤੁਹਾਨੂੰ ਮੈਂ ਆਫਰਸ ਦੇ ਵਿੱਚ ਪ੍ਰੋਵਾਈਡ ਕਰਵਾਵਾਂਗੀ। ਇਹ ਜੋਰਜੱਟ ਦਾ ਬੜਾ ਹੀ ਪਿਆਰਾ ਜਿਹਾ ਸ਼ੇਡ ਸੀਗਾ, ਇੱਕ ਸਿੰਗਲ ਹੀ ਆਰਟੀਕਲ ਹੈ, ਬਾਕੀ ਤੁਸੀਂ ਆਪਣੀ ਮਰਜ਼ੀ ਨਾਲ ਇਹ ਡਿਜ਼ਾਈਨ ਕਿਸੇ ਵੀ ਕਲਰ ਤੇ ਬਣਵਾ ਸਕਦੇ ਹੈਗੇ ਹੋ। ਨੈਕਸਟ ਹੈਗਾ ਜੀ ਆਪਾਂ ਬਹੁਤ ਹੀ ਵਧੀਆ ਇਹ ਕਾਟਨ ਦਾ ਸੂਟ ਤੇ ਰੈਡੀ ਕੀਤਾ। ਇਹ ਕਸਟਮਰ ਦਾ ਸੂਟ ਹੈ ਜੀ। ਇਹ ਉਹਨਾਂ ਨੇ ਬੋਲਿਆ ਸੀ ਸਿੰਪਲ ਜਿਹਾ ਰੈਡੀ ਕਰਨਾ ਹੈਗਾ, ਤਾਂ ਉਹਨਾਂ ਨੇ ਵੇਲ ਪਵਾਈ ਹੈਗੀ ਹੈ। ਤੁਸੀਂ ਕੰਮ ਦੀ ਫਿਨਿਸ਼ਿੰਗ ਦੇਖੋ ਤੇ ਘੇਰੇ ਤੇ ਤੇ ਬਾਜੂ ਤੇ ਕਰਵਾਇਆ ਉਹਨਾਂ ਨੇ, ਕਾਟਨ ਤੇ ਹੈ। ਇਹ ਡਿਜ਼ਾਈਨ ਵੀ ਤੁਸੀਂ ਆਪਦੀ ਮਰਜ਼ੀ ਨਾਲ ਕਿਸੇ ਵੀ ਕਲਰ ਤੇ ਕਰਵਾ ਸਕਦੇ ਹੋ। ਨੈਕਸਟ ਹੈਗਾ ਦੇਖੋ ਬੜਾ ਹੀ ਪਿਆਰਾ, ਇਹ ਤਾਂ ਸੂਟ ਬਹੁਤ ਹੀ ਸੋਹਣਾ, ਪਰਸਨਲੀ ਮੈਨੂੰ ਬਹੁਤ ਪਸੰਦ ਆਇਆ। ਇਹ ਬੜਾ ਹੀ ਸੋਹਣਾ ਸੂਟ ਬਣ ਕੇ ਰੈਡੀ ਹੋਇਆ। ਦੇਖੋ ਜੀ, ਇਹ ਘੇਰਾ ਹੈਗਾ। ਇਹ ਹੈਗਾ ਜੀ ਮੱਖੀ ਤੋਪਾ ਜਾਂ ਕ੍ਰੋਸ ਸਟਿਚ ਟਾਈਪ ਇਹ ਬਣਾਇਆ ਹੋਇਆ ਹੈਗਾ, ਬੜਾ ਹੀ ਸੋਹਣਾ ਬਣਿਆ ਹੋਇਆ। ਦੇਖਣ ਨੂੰ ਇਹ ਬਿਲਕੁਲ ਨਕਲੀ ਜਿਹਾ ਲੱਗ ਰਿਹਾ, ਜਿਵੇਂ ਪੇਂਟ ਕੀਤਾ ਹੁੰਦਾ, ਬਟ ਐਕਚੁਅਲ 'ਚ ਇਹ ਵਰਕ ਕੀਤਾ ਹੋਇਆ। ਦੇਖੋ ਤੇ ਵਰਕ ਦੀ ਫਿਨਿਸ਼ਿੰਗ ਦੇਖੋ ਤੇ ਲੁੱਕ ਦੇਖੋ। ਇਹ ਇਸਦੇ ਬਾਟਮ ਤੇ ਆਏਗਾ ਜਿਗ ਜੈਗ ਤੇ ਇਸਦੇ ਆਹ ਸਲੀਵਸ ਤੇ ਹੈਗਾ ਜੀ, ਇਹ ਸਲੀਵਸ ਤੇ ਆਏਗਾ ਤੇ ਨੈਕ ਵੀ ਬਣਿਆ ਹੋਇਆ। ਦੇਖੋ ਨੈਕ ਤੇ ਲਾਈਨ ਬਣੀ ਹੋਈ ਹੈ, ਨੈਕ ਲਾਈਨ ਐਂਡ ਫਲਾਵਰ ਨਾਲ ਬਟਨ ਟਾਈਪ, ਇਹ ਬਟਨ ਨਹੀਂ ਹੈਗੇ, ਐਮਬ੍ਰੋਇਡਰੀ ਹੀ ਹੈ ਤੇ ਬੜਾ ਹੀ ਸੋਹਣਾ ਸੂਟ, ਮਤਲਬ ਇਹ ਡਿਜ਼ਾਈਨ ਬਣਿਆ ਹੈਗਾ। ਤੁਸੀਂ ਇਹ ਡਿਜ਼ਾਈਨ ਕਿਸੇ ਵੀ ਕਲਰ ਤੇ ਬਣਵਾ ਸਕਦੇ ਹੋ, ਕਿਸੇ ਵੀ ਫੈਬਰਿਕ ਦੇ ਉੱਤੇ, ਖਾਸ ਕਰਕੇ ਪਸ਼ਮੀਨੇ ਤੇ ਬਹੁਤ ਸੋਹਣਾ ਬਣ ਕੇ ਰੈਡੀ ਹੋਏਗਾ। ਨੈਕਸਟ ਹੈ ਸਿੰਧੀ ਤੋਪੇ ਦੇ ਸੂਟ। ਸਾਰੇ ਪਾਸੇ ਸਿੰਧੀ ਸਿੰਧੀ ਹੋਈ ਪਈ ਹੈ, ਸਿੰਧੀ ਤੋਪੇ ਦਾ ਬੜਾ ਟਰੈਂਡ ਚੱਲ ਰਿਹਾ। ਸੋ ਇਹ ਆਪਾਂ ਸਿੰਧੀ ਦਾ ਸੂਟ ਕਾਫੀ ਰੈਡੀ ਕੀਤੇ ਸੀ ਆਪਾਂ, ਕਾਫੀ ਡਿਮਾਂਡ ਸੀ, ਆਪਾਂ ਕਾਫੀ ਵੀਡੀਓ ਪਾਈਆਂ ਨੇ। ਤਾਂ ਇੱਕ ਸੂਟ ਆਪਣੇ ਕੋਲ ਪਿਆ ਪੀਚ ਕਲਰ ਦਾ, ਬਹੁਤ ਹੀ ਸੋਹਣਾ, ਇਸ 'ਤੇ ਫਰੋਜ਼ੀ ਕਲਰ ਦਾ ਵਰਕ ਹੈ, ਪੈਨਲ ਦਾ ਤੁਸੀਂ ਦੇਖ ਸਕਦੇ ਹੈਗੇ ਹੋ। ਤੇ ਇਹ ਮਤਲਬ ਇਸ ਵਰਕ 'ਚ ਤੁਸੀਂ ਕਿਸੇ ਵੀ ਕਲਰ ਦਾ ਸੂਟ ਰੈਡੀ ਕਰਵਾ ਸਕਦੇ ਹੈਗੇ ਹੋ। ਆਹ ਦੇਖੋ ਇਸ ਦੀ ਸਲੀਵਸ ਤੇ ਹੈ, ਬੋਟਮ ਤੇ ਬਣਵਾਉਣਾ ਚਾਹੁੰਦੇ ਹੋ ਬੋਟਮ ਤੇ ਵੀ ਬਣਵਾ ਸਕਦੇ ਹੋ, ਬਟ ਇਹ ਸੂਟ ਦੇ ਓਨਲੀ ਸਲੀਵਸ ਤੇ ਹੀ ਹੈਗਾ, ਬਾਜੂ ਤੇ ਬਣਿਆ ਹੋਇਆ ਹੈਗਾ ਇਹ। ਤੇ ਫਰੰਟ ਤੁਸੀਂ ਦੇਖ ਹੀ ਲਿਆ ਹੈਗਾ ਇਸ ਦਾ। ਇਹ ਕਾਫੀ ਸ਼ੇਡ ਆਏ ਸੀ ਆਪਣੇ ਕੋਲ, ਸਾਰੇ ਹੀ ਸੋਲਡ ਆਊਟ ਹੋ ਗਏ, ਓਨਲੀ ਇੱਕ ਸ਼ੇਡ ਰਹਿ ਗਿਆ ਹੈਗਾ। ਨੈਕਸਟ ਹੈਗਾ ਕਾਟਨ ਦਾ, ਪਿਓਰ ਕਾਟਨ ਦਾ ਸੂਟ, ਬੜਾ ਹੀ ਪਿਆਰਾ ਸੂਟ ਹੈ ਐਂਡ ਕਲਰ ਬਹੁਤ ਸੋਹਣਾ। ਇਸ ਕਲਰ ਦੀ ਬਹੁਤ ਜ਼ਿਆਦਾ ਡਿਮਾਂਡ ਆ ਰਹੀ ਹੈ, ਰਾਇਲ ਬਲੂ ਦੀ ਬਹੁਤ ਜ਼ਿਆਦਾ ਡਿਮਾਂਡ ਆ ਰਹੀ ਸੀ ਇਸ ਦੀ। ਆ ਦੇਖੋ ਇਹ ਹੈਗਾ ਘੇਰਾ, ਤੇ ਇਸ ਦਾ ਨੈਕ ਦੇਖੋ, ਕਿੰਨਾ ਪਿਆਰਾ ਨੈਕ ਬਣਿਆ ਹੋਇਆ ਹੈ। ਘੇਰਾ ਤੇ ਨੈਕ ਹੈ ਤੇ ਇਸਦੀ ਬਾਜੂ ਤੇ ਵੀ ਵਰਕ ਹੈ। ਆ ਦੇਖੋ, ਹਾਂ ਹਾਂਜੀ, ਦੇਖੋ ਫੁੱਲ ਹੈਵੀ ਬਾਜੂ ਵਰਕ ਹੈ। ਮਤਲਬ ਜਿੰਨੀ ਤੁਹਾਡੀ 16 17 ਆਪਾਂ ਬਣਾਉਂਦੇ ਆ ਨਾ, ਪੂਰੀ ਬਾਜੂ ਤੇ ਇਹ ਆਏਗਾ, ਮਤਲਬ ਪੂਰੀ ਹੈਵੀ ਬਾਜੂ ਬਣਨਗੀਆਂ ਇਸ ਦੀਆਂ। ਬੜਾ ਹੀ ਪਿਆਰਾ ਜਿਹਾ ਸੂਟ ਹੈ ਇਹ ਵੀ। ਵਰਕ ਦੇਖੋ ਕਿੰਨਾ ਸੋਹਣਾ ਹੈ, ਡਿਜ਼ਾਈਨ ਮਤਲਬ ਗਰਲਿਸ਼ ਹੈ, ਸਿੰਪਲ ਸੋਬਰ ਜਿਹਾ ਡਿਜ਼ਾਈਨ, ਬੜੇ ਪਿਆਰਾ ਜਿਹਾ। ਕਲਰ ਵੀ ਬਹੁਤ ਅੱਛਾ ਹੈ, ਕਲਰ ਬਹੁਤ ਜ਼ਿਆਦਾ ਟ੍ਰੈਂਡ ਚੱਲ ਰਾਇਲ ਬਲੂ। ਨੈਕਸਟ ਹੈਗਾ ਇੱਕ ਬਹੁਤ ਸੋਹਣਾ, ਇਹ ਵੀ ਕਾਟਨ ਦੇ ਵਿੱਚ ਸੂਟ ਹੈ। ਇਹ ਬੜੀ ਹੀ ਸੌਫਟ ਲੀਜ਼ੀ ਬੀਜ਼ੀ ਟਾਈਪ ਕਾਟਨ ਹੈ, ਮਤਲਬ ਹਰ ਵੈਦਰ ਵਿੱਚ ਤੁਸੀਂ ਇਸ ਨੂੰ ਵੀਅਰ ਕਰ ਸਕਦੇ ਹੋ। ਦੇਖੋ ਕਿੰਨੀ ਸੋਹਣੀ ਲੁੱਕ ਹੈ ਇਸ ਦੀ ਵੀ। ਮਤਲਬ ਫਰੰਟ ਪੂਰਾ ਹੈਵੀ ਹੈ, ਦੇਖ ਸਕਦੇ ਹੋ ਤੁਸੀਂ। ਨੈਕ ਬਣਿਆ, ਪੈਨਲਸ ਬਣਿਆ, ਪੈਨਲ ਦੀ ਸਾਈਡ ਤੇ ਵੀ ਫਲਾਵਰਸ ਆ ਤੇ ਇਸ ਦੇ ਸਲੀਵਸ ਤੇ ਵੀ ਵਰਕ ਹੈਗਾ I think. ਨਾਲ ਇਸ ਦੇ ਦੁਪੱਟਾ ਹੈ। ਆ ਦੇਖੋ ਦੁਪੱਟਾ ਹੈਗਾ ਤੇ ਦੁਪੱਟਾ ਵੀ ਕੀ ਹੈ ਜੀ, ਟ੍ਰਿਪਲ ਡਾਈ ਹੈ, ਵਾਈਟ, ਫਰੋਜ਼ੀ ਤੇ ਯੈਲੋ, ਤੇ ਦੁਪੱਟੇ ਤੇ ਚਿਕਨਕਾਰੀ ਦਾ ਵਰਕ ਹੈ। ਚਿਕਨਕਾਰੀ ਦਾ ਵਰਕ ਕੀਤਾ ਹੋਇਆ ਸਾਰੇ, ਤੁਸੀਂ ਦੇਖ ਸਕਦੇ ਹੋ, ਬੜਾ ਹੀ ਪਿਆਰਾ ਹੈਗਾ। ਇਹ ਤੁਸੀਂ ਸੂਟ ਦੀ ਲੁੱਕ ਤੇ ਦੁਪੱਟਾ ਬਹੁਤ ਸੋਹਣਾ ਬਣਿਆ, ਦੇਖ ਸਕਦੇ ਹੋ। ਸੋ ਉਹਨਾਂ 'ਚ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੈ, ਤੁਸੀਂ ਆਪਣੇ ਕੋਲੋਂ ਆਰਡਰ ਕਰ ਸਕਦੇ ਹੈਗੇ ਹੋ, ਕਸਟਮਾਈਜ਼ ਵੀ ਕਰ ਸਕਦੇ ਹੋ, ਬਟ ਇਹ ਵਾਲੇ ਸੂਟਸ ਆਫਰ ਦੇ ਵਿੱਚ ਹੈਗੇ ਆ, ਬਾਕੀ ਤੁਹਾਨੂੰ ਆਫਰ 'ਚ ਨਹੀਂ ਮਿਲਣਗੇ। ਇਹ ਵਾਲਾ ਸੂਟਸ ਹੈਗਾ ਸਿੰਧੀ ਦੇ ਵਰਕ ਵਾਲੇ। ਸੋ ਜਿਨ੍ਹਾਂ ਨੇ ਵੀ ਆਰਡਰ ਕਰਨਾ, ਨੰਬਰ ਸਕਰੀਨ ਤੇ ਮੈਂਸ਼ਨ ਹੈ। ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਹੁਣ ਡੇਲੀ ਤੁਹਾਡੇ ਲਈ ਐਵੇਂ ਦੀ ਵੀਡੀਓਜ਼ ਆਪਾਂ ਲੈ ਕੇ ਆਵਾਂਗੇ ਜਿਹੜੇ ਕਿ ਆਫਰ ਦੇ ਵਿੱਚ ਹੋਣਗੀਆਂ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ, ਪੇਮੈਂਟ ਐਡਵਾਂਸ 'ਚ ਆਨਲਾਈਨ ਹੀ ਹੁੰਦੀ ਹੈ ਜੀ। Thank you ਜੀ।